ਜ਼ਮੀਨ ਜਾਇਦਾਦ ਵੇਚ ਕੇ ਦਾਦੇ ਸਹੁਰੇ ਦੀ ਬਣਾਇਆ ਪਿਆ। ਜ਼ਮੀਨ ਜਾਇਦਾਦ ਵੇਚੀ ਹੈ, ਸਾਢੇ ਚਾਰ ਕਿੱਲੇ ਇੱਕ ਜ਼ਮੀਨ ਜਾਇਦਾਦ ਵੇਚੀ, ਬਾਪੂ ਸਹੁਰੇ ਨੇ ਗਾਹ ਦਿੱਤਾ ਸਾਨੂੰ। ਪੀਂਦਿਆਂ ਨੂੰ ਫੜ ਕੇ ਪਰਚੇ ਹੋਏ।
ਜਿਹੜੇ ਵੀ ਬੰਦੇ ਨਸ਼ਾ ਵੇਚਦੇ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਬੱਚੇ ਮਰੀ ਜਾਂਦੇ ਆ, ਜਿਹੜੇ ਬੰਦੇ ਗਲਤ ਵਾ ਉਹਨਾਂ ਤੇ ਚੱਲਣਾ ਚਾਹੀਦਾ ਜੀ।
ਵਧੀਆ ਕਾਰਵਾਈ। ਬੱਚੇ ਮਾਰਦੇ ਨਿੱਕੇ ਨਿੱਕੇ, ਕੁੜੀਆਂ ਜਵਾਨ ਰੋਂਦੀਆਂ ਜਿਹੜੇ ਮਰ ਜਾਂਦੇ ਨੇ।
ਦਸ ਮੁਕੱਦਮੇ ਐਨਡੀਪੀਐਸ ਐਕਟ ਤੇ ਇੱਕ ਮੁਕੱਦਮਾ ਐਕਸਾਈਜ਼ ਐਕਟ ਦਾ ਵੀ ਹੈਗਾ ਹੈ।
ਸਰ ਜੀ, ਮੇਰੇ ਸਹੁਰੇ ਦਾ।
ਨਸ਼ਾ ਵੇਚ ਕੇ ਬਣਾਇਆ ਘਰ?
ਨਹੀਂ ਸਰ ਜੀ, ਜ਼ਮੀਨ ਜਾਇਦਾਦ ਵੇਚ ਕੇ ਦਾਦੇ ਸਹੁਰੇ ਦੀ ਬਣਾਇਆ ਪਿਆ।
ਪ੍ਰਸ਼ਾਸਨ ਦਾ ਇਹ ਕਹਿਣਾ ਕਿ ਤੁਸੀਂ ਨਸ਼ੇ ਦਾ ਕਾਰੋਬਾਰ ਕਰਦੇ, ਇਸ ਕਰਕੇ ਘਰ ਢਾਇਆ ਜਾ ਰਿਹਾ।
ਨਹੀਂ ਸਰ ਜੀ, ਜ਼ਮੀਨ ਜਾਇਦਾਦ ਵੇਚੀ ਹੈ, ਸਾਢੇ ਚਾਰ ਕਿੱਲੇ ਇੱਕ ਜ਼ਮੀਨ ਜਾਇਦਾਦ ਵੇਚੀ, ਬਾਪੂ ਸਹੁਰੇ ਨੇ ਗਾਹ ਦਿੱਤਾ ਸਾਨੂੰ। ਸਰ ਜੀ, ਚੁਬਾਰਾ ਬਾਪੂ ਦਾ ਹੀ ਉਹ ਵੇਚਿਆ, ਘਰ ਵੇਚਿਆ ਹੈ। ਹਾਂਜੀ।
ਤੁਹਾਡਾ ਨਾਮ ਕੀ ਹੈ?
ਜਸਪਾਲ ਕੌਰ ਸਰ ਜੀ।
ਸਰਬਜੀਤ ਕੌਣ ਹੈ?
ਮੇਰਾ ਹਸਬੈਂਡ ਸਰ।
ਉਹ ਕਾਰੋਬਾਰ ਕਰਦੇ ਆ ਨਸ਼ੇ ਦਾ? ਤੁਹਾਡੇ ਤੇ ਪਰਚੇ ਕਿੰਨੇ?
ਨਹੀਂ ਸਰ ਜੀ, ਨਸ਼ਾ ਕਰਦੇ। ਹਾਂਜੀ।
ਨਸ਼ਾ ਪੀਂਦੇ ਆ, ਵੇਚਦੇ ਨੇ?
ਹਾਂਜੀ ਸਰ ਜੀ, ਪੀਂਦਿਆਂ ਨੂੰ ਫੜ ਕੇ ਪਰਚੇ ਹੋਏ।
ਨਹੀਂ, ਇਹਨਾਂ ਦੀ ਲਾਗ ਡਾਟ ਹੈ?
ਲਾਗਦਾਰ ਪਿੰਡ ਲਾਗਦਾਰ ਸੀ ਸਾਡੀ, ਉਹਨਾਂ ਸਾਡੇ ਪਰਚੇ ਕਰਾਏ ਸਾਂ ਲਾਗਦਾਰ ਵਾਲਿਆਂ ਨੇ। ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ ਸਾਂ।
ਮੰਨ ਕੇ ਚੱਲੋ ਜਿਹੜੇ ਬੰਦੇ ਵੀ ਨਸ਼ੇ ਵੇਚਦੇ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਪੂਰੀ ਪੂਰੀ ਜੀ। ਅਸੀਂ ਤੇ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਜਿਹੜੇ ਵੀ ਬੰਦੇ ਨਸ਼ਾ ਵੇਚਦੇ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਆ ਜੋ ਅੱਜ ਕਾਰਵਾਈ ਹੋਈ ਹੈ, ਕਿੰਨੇ ਮੁਕੱਦਮੇ ਦਰਜ ਸੀ ਇਹਨਾਂ ਦੋਵਾਂ ਮੀਆਂ ਬੀਬੀ ਦੇ?
ਵੇਖੋ ਜੀ, ਸੱਤ ਅੱਠ ਦਸ ਦੇ ਉੱਤੇ, ਸੱਤ ਅੱਠ ਉੱਤੇ ਦਸ ਦੇ ਦੋ ਜੀਆਂ ਦੇ ਜੀ।
ਕੀ ਕ- ਕੀ ਕੁਝ ਹਾਲਾਤ ਸੀਗੇ ਪਿੰਡ ਦੇ?
ਹਾਲਾਤ ਜੀ ਪਿੰਡ ਵਿੱਚ ਤੁਸੀਂ ਵੇਖਣੇ ਦੇ ਹਾਲਾਤ ਬਹੁਤ ਮਾੜੇ ਆ। ਜਿਹੜੇ ਬੰਦੇ ਬੱਚੇ ਮਰੀ ਜਾਂਦੇ ਆ, ਬੜਾ ਨੁਕਸਾਨ ਕਰੀ ਜਾਂਦੇ ਜੀ।
ਕਾਰਵਾਈ ਨਾਲ ਕੋਈ ਫਰਕ ਪਵੇਗਾ?
ਹਾਂਜੀ, ਕਾਰਵਾਈ ਨਾਲ ਫਰਕ ਬਹੁਤ ਜ਼ਿਆਦਾ ਪੈਂਦਾ ਜੀ, ਬਹੁਤ ਜ਼ਿਆਦਾ ਜੀ।
ਕੀ ਲੱਗਦਾ ਹੈ ਹੋਰ ਘਰਾਂ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ?
ਬਹੁ- ਬਹੁਤ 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 ਜੀ, ਜਿਹੜੇ ਬੰਦੇ ਗਲਤ ਵਾ ਉਹਨਾਂ ਤੇ ਚੱਲਣਾ ਚਾਹੀਦਾ ਜੀ।
ਸਰਕਾਰ ਦੇ ਉਪਰਾਲੇ ਨੂੰ ਕਿਵੇਂ ਦੇ?
ਅਸੀਂ ਬਹੁਤ ਵਧੀਆ ਸਮਝਦੇ ਹਾਂ ਜੀ।
ਬਿਲਕੁਲ ਸਹੀ ਕੀਤਾ।
ਵਧੀਆ ਕਾਰਵਾਈ ਹੈ ਪੁਲਿਸ ਦੀ।
ਵਧੀਆ ਵਧੀਆ ਕਾਰਵਾਈ। ਬੱਚੇ ਮਾਰਦੇ ਨਿੱਕੇ ਨਿੱਕੇ, ਇਹ ਕੋਈ ਡਰ ਪੈ ਜਾਂਦਾ ਆਪੇ ਖਲੋ ਜਾਂਦੇ।
ਇਹ ਪਰਿਵਾਰ ਨਸ਼ੇ ਦਾ ਕਾਰੋਬਾਰ ਕਰਦਾ ਸੀ ਜਿਨ੍ਹਾਂ ਦੇ ਘਰ?
ਕਰਦਾ ਹੀ ਸੀ ਜੀ, ਤਾਂ ਹੀ ਤੁਸੀਂ ਆਏ ਨੇ ਕੇਸ ਪਏ ਉਹਨਾਂ ਦੇ, ਕਰਦੇ ਹੀ ਤਾਂ ਹੀ।
ਕਿੰਨਾ ਕੁ ਚਿਰ ਹੋ ਗਿਆ ਨੇ ਪਰਿਵਾਰ ਨਸ਼ੇ ਦਾ ਕਾਰੋਬਾਰ ਕਰਦਿਆਂ ਨੂੰ?
ਇਹਨਾਂ ਦਾ ਮੈਂ ਵੀ ਵਿਚਾਰਾ ਸਰੀਰ ਆ।
ਹਾਲਾਤ ਕੀ ਸੀ ਪਿੰਡ ਦੇ?
ਲਾਭ ਇਹੋ ਹੀ ਹੈ, ਵੇਚਦੇ ਹੀ ਕਰਦੇ ਹੀ।
ਕਿੰਨਾ ਜ਼ਰੂਰੀ ਸੀ ਨਸ਼ੇ ਵਾਲੇ ਜਿਹੜੇ, ਕਿੰਨਾ ਜ਼ਰੂਰੀ ਸੀ, ਕਿੰਨਾ ਜ਼ਰੂਰੀ ਥਾ?
ਬਹੁਤ ਬਹੁਤ ਬਹੁਤ।
ਚਾਹੁੰਦੇ ਹੋ ਕਿ ਹੋਰ ਵੀ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਉਹਨਾਂ ਦੀ ਕਾਰਵਾਈ ਹੋਵੇ?
ਹਾਂਜੀ, ਜਿਹੜਾ ਕੋਈ ਕਰਦਾ ਨਸ਼ੇ ਦਾ ਕੰਮ, ਉਹਨਾਂ ਦਾ ਕਾਰਵਾਈ ਹੋਣੀ ਇਹੋ ਚਾਹੀਦੀ, ਜਿੱਦਾਂ ਇਹ ਹੋਣ ਲੱਗੀ।
ਇਦਾਂ ਠੱਲ ਪਵੇਗੀ ਲੱਗਦਾ?
ਠੱਲ ਪਵੇ ਦੀ ਮਿਹਨਤ ਬੜੀ ਹੈ, ਠੱਲ ਪੈਣੀ ਚਾਹੀਦੀ ਅਫਸਰੋਂ, ਠੱਲ ਪੈਣੀ ਚਾਹੀਦੀ।
ਕੋਈ।
ਮਾਵਾਂ ਰੋਂਦੀਆਂ, ਕੁੜੀਆਂ ਜਵਾਨ ਰੋਂਦੀਆਂ ਜਿਹੜੇ ਮਰ ਜਾਂਦੇ ਨੇ।
ਅੱਜ ਅਸੀਂ ਇੱਥੇ ਸੈਂਚਾ ਪਿੰਡ, ਹਲਕਾ ਸੁਲਤਾਨਪੁਰ ਲੋਧੀ ਵਿੱਚ ਹਾਜ਼ਰ ਆਏ ਹਾਂ, ਜਿੱਥੇ ਸਰਕਾਰ ਦੇ ਧਿਆਨ ਦੇ ਵਿੱਚ ਆਇਆ ਸੀ ਕਿ ਕੁਝ ਮਾੜੇ ਅਨਸਰਾਂ ਨੇ ਸਰਕਾਰੀ ਜ਼ਮੀਨਾਂ ਤੇ ਜਿਹੜੇ ਨਾਜਾਇਜ਼ ਕਬਜ਼ੇ ਅਤੇ ਉਸਾਰੀਆਂ ਕੀਤੀਆਂ, ਤੇ ਉਹਦੇ ਉੱਤੇ ਕਾਰਵਾਈ ਕਰਦੇ ਹੋਏ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਅੱਜ ਜਿਹੜੇ ਨਾਜਾਇਜ਼ ਉਸਾਰੀਆਂ ਹਟਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਅ, ਜਿਹੜਾ ਇਹ ਘਰ ਹੈਗਾ ਹੈ ਅ, ਸਰਬਜੀਤ ਸਿੰਘ ਅ, ਤੇ ਉਹਨਾਂ ਦੀ ਵਾਈਫ ਜਿਹੜੀ ਜਸਵੀਰ ਕੌਰ ਇੱਥੇ ਰਹਿੰਦੇ ਨੇ। ਇਹਨਾਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਵੱਲੋਂ ਚੈੱਕ ਕੀਤਾ ਗਿਆ। ਜਿਹੜਾ ਸਰਬਜੀਤ ਸਿੰਘ ਦੇ ਉੱਤੇ ਦਸ ਮੁਕੱਦਮੇ ਐਨਡੀਪੀਐਸ ਐਕਟ ਤੇ ਇੱਕ ਮੁਕੱਦਮਾ ਐਕਸਾਈਜ਼ ਐਕਟ ਦਾ ਵੀ ਹੈਗਾ ਹੈ, ਤੇ ਇਹਨਾਂ ਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹਨਾਂ ਦੇ ਉੱਤੇ ਸੱਤ ਮੁਕੱਦਮੇ ਐਨਡੀਪੀਐਸ ਐਕਟ ਤੇ ਜਿਹੜਾ ਐਕਸਾਈਜ਼ ਐਕਟ ਦੇ ਹੈਗੇ ਆ। ਅ, ਜੋ ਕਿ ਅ, ਸਾਡੇ ਵੇਖਣ ਚ ਆਇਆ ਕਿ ਇਹ ਪਿੰਡ ਦੇ ਵਿੱਚ ਬਾਕੀ ਘਰ ਛੋਟੇ ਨੇ, ਆਹ ਘਰ ਖਾਸਾ ਵੱਡਾ ਜਿਹੜਾ ਹੈਗਾ ਇਸ ਪਿੰਡ ਦੇ ਵਿੱਚ। ਸਾਨੂੰ ਲੱਗਦਾ ਹੈ ਕਿ ਜਿਹੜੇ ਇਹ ਮਾੜੇ ਕੰਮਾਂ ਦੀ ਨਾਜਾਇਜ਼ ਕਮਾਈ ਤੋਂ ਹੀ ਇਹ ਇੰਨੀ ਵੱਡੀ ਜਿਹੜਾ ਆਲੀਸ਼ਾਨ ਇਹਨਾਂ ਨੇ ਮਹਿਲ ਬਣਾਇਆ ਹੈ ਤੇ ਜਿਹੜੀ ਸਰਕਾਰੀ ਜ਼ਮੀਨ ਤੇ ਵੀ ਨਾਜਾਇਜ਼ ਉਸਾਰੀ ਕੀਤੀ ਹੈ, ਅੱਜ ਉੱਤੇ ਉੱਤੇ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਮੈਂ ਮਾੜੇ ਅਨਸਰਾਂ ਨੂੰ ਇਹੀ ਦੱਸਣਾ ਚਾਹਾਂਗਾ ਕਿ ਕੋਈ ਵੀ ਜੇ ਉਹ ਗਲਤ ਕੰਮ ਕਰਦੇ ਆ, ਜਿਹੜਾ ਸਰਕਾਰ ਦੀ ਪੈਨੀ ਨਜ਼ਰ ਉਹਨਾਂ ਦੇ ਉੱਤੇ ਹੈਗੀ ਹੈ, ਤੇ ਜੇ ਉਹ ਇਦਾਂ ਦਾ ਮਾੜਾ ਕੰਮ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜਾ ਕਾਨੂੰਨ ਅਨੁਸਾਰ ਕੀਤੀ ਜਾਊਗੀ।